ਪਰਮ ਸਨਮਾਨਯੋਗ ਜੁਗ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ, ਦੋ ਜਹਾਨਾਂ ਦੇ ਵਾਲੀ, ਸਮੁੱਚੀ ਮਾਨਵਤਾ ਦੇ ਰਹਿਬਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰੇ ਗੁਰੂ ਸਵਾਰੀ ਗੁਰੂ ਖਾਲਸਾ ਸਤਸੰਗੀ ਜਨੋ, ਜਿੰਨੇ ਕੋ ਸਰੀਰ ਬੈਠੇ ਹਾਂ ਬਹੁਤ ਵੱਡੇ ਭਾਗਾਂ ਵਾਲੇ ਹਾਂ, ਜਿਨ੍ਹਾਂ ਨੂੰ ਸਾਹਿਬ ਦੀ ਗੋਦ ਵਿੱਚ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਇਸੇ ਕਰਕੇ ਮੇਰੇ ਸਾਹਿਬ ਨੇ ਗੁਰਬਾਣੀ ਅੰਦਰ ਬਚਨ ਫਰਮਾਨ ਕਰ ਦਿੱਤਾ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਪ੍ਰਭ ਚੋਟਾਂ ਖਾਵੈ, ਬਿਨ ਭਾਗਾਂ ਸਤਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸਾਹਿਬ ਕਹਿੰਦੇ ਉਹ ਮਨੁੱਖ ਬੜੇ ਵੱਡੇ ਭਾਗਾਂ ਵਾਲੇ ਹੁੰਦੇ ਨੇ ਜਿਹੜੇ ਮਨੁੱਖ ਅੰਮ੍ਰਿਤ ਵੇਲੇ ਉੱਠਦੇ ਨੇ, ਸਾਹਿਬਾਂ ਦੀ ਬਾਣੀ ਨੂੰ ਪੜ੍ਹਦੇ, ਕਿਉਂਕਿ ਕਲਯੁਗੀ ਸਮੇਂ ਦੇ ਵਿੱਚ ਸੰਸਾਰ ਦੇ ਵਿੱਚ ਕੋਈ ਵਿਰਲਾ ਮਨੁੱਖ ਹੁੰਦਾ ਹੈ ਜਿਹਨੂੰ ਇਹ ਪ੍ਰੇਮ ਵਾਲਾ ਰੰਗ, ਸੁਹਾਗਣ ਵਾਲਾ ਰੰਗ ਲੱਗਦਾ ਹੈ। ਤੇ ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਅੱਜ ਦੇ ਹੁਕਮਨਾਮੇ ਦੇ ਵਿੱਚ ਵੀ ਸਾਹਿਬ ਜੀ ਇਹੀ ਬਖਸ਼ਿਸ਼ ਕਰਦੇ ਪਏ ਨੇ, ਜਾਂ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ ਸੋ ਕਹੀਅਤ ਹੈ ਸੂਰਾ। ਕਿ ਕਲਯੁਗੀ ਸਮਾਂ ਤੇ ਇਹਦੇ ਵਿੱਚ ਉਹੀ ਮਨੁੱਖ ਸੂਰਮਾ ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਇੱਕ ਅਕਾਲ ਪੁਰਖ ਪਰਮਾਤਮਾ ਦਾ ਨਾਮ ਵਸ ਜਾਂਦਾ ਹੈ। ਤੇ ਸਾਹਿਬ ਜੀ ਬਖਸ਼ਿਸ਼ ਕਰਦੇ ਨੇ ਕਿ ਇੱਕ ਸੂਰਮਾ ਉਹ ਹੁੰਦਾ ਹੈ ਜਿਹੜਾ ਤਲਵਾਰ ਫੜ ਕੇ ਰਣ ਮੈਦਾਨ ਦੇ ਵਿੱਚ, ਰਣ ਤੱਤੇ ਦੇ ਵਿੱਚ ਲੜਨ ਵਾਸਤੇ ਜਾਂਦਾ ਹੈ, ਜੰਗ ਕਰਨ ਵਾਸਤੇ ਜਾਂਦਾ ਹੈ। ਜਿਵੇਂ ਸਾਹਿਬ ਜੀ ਗੁਰਬਾਣੀ ਅੰਦਰ ਬਖਸ਼ਿਸ਼ ਕਰਦੇ ਪਏ ਨੇ, ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ, ਗਗਨ ਦਮਾਮਾ ਬਾਜਿਓ ਭਰਿਓ ਨਿਸ਼ਾਨੇ ਘਾਓ, ਖੇਤ ਜਮਾਂਡਿਓ ਸੂਰਮਾ ਅਬ ਜੂਝਣ ਕੋ ਦਾਉ। ਕਿ ਸੰਸਾਰ ਦੇ ਵਿੱਚ ਵਿਰਲਾ ਮਨੁੱਖ ਹੁੰਦਾ ਹੈ ਕਿ ਜਿਸ ਨੂੰ ਇਹ ਪ੍ਰੇਮ ਵਾਲਾ ਰੰਗ ਲੱਗਦਾ, ਸੁਹਾਗਣ ਵਾਲਾ ਰੰਗ ਲੱਗਦਾ ਹੈ। ਆਪਾਂ ਸਾਰੇ ਜਾਣਦੇ ਹਾਂ ਜੂਨ ਦਾ ਮਹੀਨਾ ਚੱਲਦਾ ਪਿਆ, ਕਿਉਂਕਿ ਜਦੋਂ ਜੂਨ ਦਾ ਮਹੀਨਾ ਚੜ੍ਹਦਾ ਹੈ ਸਿੱਖ ਕੌਮ ਨੂੰ ਉਹ ਤੀਸਰਾ ਘੱਲੂਘਾਰਾ ਚੇਤੇ ਆ ਜਾਂਦਾ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਵਾਪਰਿਆ ਸੀ, ਸ਼ੇਰਾ ਜਿਹੜਾ ਸ੍ਰੀ ਅੰਮ੍ਰਿਤਸਰ ਦੇ ਵਿੱਚ ਵਾਪਰਿਆ ਸੀ। ਤੇ ਜਦੋਂ ਸਾਨੂੰ ਘੱਲੂਘਾਰਾ ਚੇਤੇ ਆਉਂਦਾ, ਸਾਡੇ ਅੱਗੇ ਪੁਰਾਣਾ ਨਕਸ਼ਾ ਆ ਜਾਂਦਾ ਜੋ ਸਾਡੇ ਦਰਬਾਰ ਸਾਹਿਬ ਦੇ ਨਾਲ ਹੋਇਆ ਸੀ, ਜੋ ਸਾਡੇ ਗੁਰਧਾਮਾਂ ਦੇ ਨਾਲ ਹੋਇਆ ਸੀ, ਜੋ ਸਾਡੇ ਤਖਤਾਂ ਦੇ ਨਾਲ ਹੋਇਆ ਸੀ।
ਇਤਿਹਾਸ ਦੇ ਵਿੱਚ ਤਿੰਨ ਘੱਲੂਘਾਰੇ ਨੇ। ਪਹਿਲਾ ਘੱਲੂਘਾਰਾ ਸੰਨ ਸਤਾਰਾਂ ਸੌ ਛਿਆਲੀ ਦੇ ਵਿੱਚ ਹੁੰਦਾ ਹੈ, ਜਿਹੜਾ ਕਾਹਨੂੰਵਾਲ ਦੇ ਛੰਬਾਂ ਦੇ ਵਿੱਚ ਹੁੰਦਾ ਹੈ। ਗੁਰਦਾਸਪੁਰ ਦੇ ਲਾਗੇ ਆ ਕਾਹਨੂੰਵਾਲ ਦੇ ਜੰਗਲ, ਉੱਥੇ ਘੱਲੂਘਾਰਾ ਹੋਇਆ ਸੀ, ਜਿਸ ਨੂੰ ਇਤਿਹਾਸਕਾਰਾਂ ਨੇ ਛੋਟਾ ਘੱਲੂਘਾਰਾ ਲਿਖਿਆ। ਦੂਸਰਾ ਘੱਲੂਘਾਰਾ ਕੁੱਪਰਹੀੜਾ ਦੇ ਵਿੱਚ ਹੋਇਆ, ਜਿਹੜਾ ਘੱਲੂਘਾਰਾ ਸੰਨ ਸਤਾਰਾਂ ਸੌ ਬਾਹਠ ਦੇ ਵਿੱਚ ਹੋਇਆ, ਜਿਸ ਦੇ ਵਿੱਚ ਵੀ ਬਹੁਤ ਸਾਡਾ ਨੁਕਸਾਨ ਹੋਇਆ। ਪੰਜਾਹ ਹਜ਼ਾਰ ਤੋਂ ਵੱਧ ਜਿਹੜੇ ਸਿੰਘ ਮਾਰੇ ਗਏ ਸਨ। ਛੋਟੇ ਘੱਲੂਘਾਰੇ ਦੇ ਵਿੱਚ ਚਾਲੀ ਹਜ਼ਾਰ ਤੋਂ ਵੱਧ ਸਿੰਘ ਮਾਰੇ ਗਏ ਸਨ। ਤੇ ਤੀਸਰਾ ਘੱਲੂਘਾਰਾ ਜਦੋਂ ਆਉਂਦਾ ਹੈ, ਸਾਨੂੰ ਯਾਦ ਆ ਜਾਂਦੀ ਹੈ ਚੁਰਾਸੀ, ਕਿ ਉੱਨੀ ਸੌ ਚੁਰਾਸੀ ਦੇ ਵਿੱਚ ਸਾਡੇ ਨਾਲ ਕੀ ਵਾਪਰਿਆ ਸੀ। ਬਜ਼ੁਰਗ ਦੱਸਦੇ ਹੁੰਦੇ ਹਨ ਕਿ ਚੁਰਾਸੀ ਦਾ ਦੌਰ ਜਿਹੜਾ ਕਿਸੇ ਵੀ ਬਜ਼ੁਰਗ ਨੂੰ ਪੁੱਛੀਏ, ਉਹ ਅੱਗੋਂ ਹੱਥ ਜੋੜ ਦਿੰਦਾ, ਕਹਿੰਦਾ ਗਿਆਨੀ ਜੀ ਚੁਰਾਸੀ ਦੇ ਬਾਰੇ ਨਾ ਪੁੱਛੋ, ਕਿਉਂਕਿ ਚੁਰਾਸੀ ਦੇ ਵਿੱਚ ਜੋ ਸਾਡੇ ਨਾਲ ਕਹਿਰ ਹੋਇਆ, ਕਹਿੰਦੇ ਅਸੀਂ ਕਦੇ ਭੁੱਲ ਨਹੀਂ ਸਕਦੇ। ਕਹਿੰਦੇ ਜ਼ਾਲਮ ਸਰਕਾਰ ਨੇ ਘਰਾਂ ਦੇ ਵਿੱਚੋਂ ਕੱਢ ਕੱਢ ਕੇ ਨੌਜਵਾਨ ਮਾਰੇ ਸਨ, ਪੀਲੀਆਂ ਪੱਗਾਂ ਵਾਲਿਆਂ ਨੂੰ ਘਰਾਂ ਵਿੱਚੋਂ ਕੱਢ ਕੱਢ ਕੇ ਮਾਰਿਆ ਸੀ, ਗਾਤਰੇ ਵਾਲਿਆਂ ਨੂੰ ਘਰਾਂ ਵਿੱਚੋਂ ਕੱਢ ਕੱਢ ਕੇ ਮਾਰਿਆ ਸੀ, ਕਿ ਇਹਨਾਂ ਦਾ ਇਹ ਮਨਸੂਬਾ ਸੀ ਕਿ ਇਹਨਾਂ ਨੂੰ ਸਾਰਿਆਂ ਨੂੰ ਕੱਢ ਕੇ ਇਹਨਾਂ ਨੂੰ ਪਾਕਿਸਤਾਨ ਦੇ ਵਿੱਚ ਸੁੱਟੀਏ। ਉਹ ਕਹਿੰਦੇ ਹੁੰਦੇ ਸਨ, ਬੀੜੀ ਸਿਗਰਟ ਪੀਏਂਗੇ ਬੜੀ ਸ਼ਾਨ ਸੇ ਜੀਏਂਗੇ। ਤੇ ਫਿਰ ਉਹਨਾਂ ਨੇ ਇਹ ਕਿਹਾ ਸੀ, ਕੰਘਾ ਕਛਹਿਰਾ ਰਹਿਣ ਨਹੀਂ ਦੇਣਾ ਇਹਨਾਂ ਨੂੰ, ਇੱਥੋਂ ਇੱਥੇ ਇਹਨਾਂ ਨੂੰ ਰਹਿਣ ਨਹੀਂ ਦੇਣਾ। ਇਹ ਇੱਥੋਂ ਤੱਕ ਇਹ ਜਿਹੜੀਆਂ ਗੱਲਾਂ ਜਿਹੜੀਆਂ ਜ਼ਾਲਮ ਸਰਕਾਰ ਸਾਡੇ ਵਿਰੁੱਧ ਕਹਿੰਦੀ ਹੁੰਦੀ ਸੀ। ਤੇ ਜਦੋਂ ਚੁਰਾਸੀ ਚੜ੍ਹਦੀ ਆ ਤੇ ਕੁਝ ਕਹਿੰਦੇ ਨੇ ਕਿ ਚੁਰਾਸੀ ਦਾ ਜਿਹੜਾ ਭੁੱਲ ਜਾਣਾ ਚਾਹੀਦਾ, ਇਹਨਾਂ ਨੂੰ ਯਾਦ ਕਰਕੇ ਕੀ ਕਰਨਾ, ਕਿਉਂਕਿ ਜਦੋਂ ਚੁਰਾਸੀ ਆਉਂਦੀ ਆ ਸਾਨੂੰ ਉਹ ਯੋਧੇ ਸੂਰਮੇ ਚੇਤਾ ਆ ਜਾਂਦੇ ਨੇ। ਭੁੱਲਣ ਜੋਗ ਨਾ ਬਖਸ਼ਣ ਜੋਗੇ ਘੱਲੂਘਾਰਾ ਜੀ, ਝੱਲਣਾ ਹੋਵੇ ਗੁਰਪ੍ਰੀਤ ਤੇ ਦੁੱਖੜਾ ਭਾਰਾ ਜੀ। ਖੇਮ ਕਰਨੀਆਂ ਅੱਖਰ ਪਾਉਂਦਾ ਖੂਨ ਦੀ ਲਾਲੀ ਦੇ, ਜੂਨ ਚੁਰਾਸੀ ਭੁੱਲਦੀ ਨਹੀਂ ਵਾਂਗਰ ਸੰਤਾਲੀ ਦੇ। ਪਿਛਲੇ ਆਪਾਂ ਵਿਚਾਰ ਦੇ ਵਿੱਚ ਸਰਵਣ ਕੀਤਾ ਸੀ ਕਿ ਤਿੰਨ ਜੂਨ ਦਾ ਸਮਾਂ ਸੀ, ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦਾ ਸ਼ਹੀਦੀ ਦਾ ਸਮਾਂ ਸੀ, ਜਿਸ ਦੇ ਵਿੱਚ ਇਹਨਾਂ ਨੇ ਕਰਫਿਊ ਦੀ ਥੋੜੀ ਢਿੱਲ ਦੇ ਦਿੱਤੀ ਗਈ। ਕਰਫਿਊ ਦੀ ਢਿੱਲ ਦਿੱਤੀ ਗਈ। ਇਹਨਾਂ ਦਾ ਇਹ ਮਨਸੂਬਾ ਸੀ ਕਿ ਜਦੋਂ ਸਾਰੀ ਸੰਗਤ ਜਿਹੜੀ ਅੰਦਰ ਆ ਜਾਵੇਗੀ ਤੇ ਅੰਦਰ ਆ ਕੇ ਸੰਗਤ ਨੂੰ ਅਸੀਂ ਨਿਚੋੜ ਕੇ ਰੱਖ ਦੇਵਾਂਗੇ, ਭਾਵ ਕਿ ਅੰਦਰ ਕੈਦ ਕਰਕੇ ਰੱਖ ਦੇਵਾਂਗੇ। ਕੱਲ੍ਹ ਦੇ ਇਤਿਹਾਸ ਦੇ ਵਿੱਚ ਆਪਾਂ ਸਰਵਣ ਕੀਤਾ ਸੀ।
ਤੇ ਇਹਨਾਂ ਨੇ ਕੀ ਚਾਲ ਚੱਲੀ ਸੀ ਕਿ ਜਦੋਂ ਸਾਰੀ ਸੰਗਤ ਜਿਹੜੀ ਤਿੰਨ ਜੂਨ ਨੂੰ ਸਾਰੀ ਸੰਗਤ ਅੰਦਰ ਆ ਜਾਂਦੀ ਆ, ਤਕਰੀਬਨ ਇਤਿਹਾਸਕਾਰਾਂ ਨੇ ਇੱਥੋਂ ਤੱਕ ਲਿਖਿਆ ਕਿ ਪੰਜਾਹ ਹਜ਼ਾਰ ਤੋਂ ਵੱਧ ਸੰਗਤ ਸੀ, ਕਿਉਂਕਿ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦਾ ਸ਼ਹੀਦੀ ਦਿਨ ਸੀ। ਤੇ ਕੁਲਦੀਪ ਬਰਾੜ ਆਪਣੀ ਕਿਤਾਬ ਦੇ ਵਿੱਚ ਲਿਖਦਾ ਪਿਆ ਸਾਕਾ ਨੀਲਾ ਤਾਰਾ, ਜਿਸ ਜਿਸ ਨੂੰ ਉਸਨੇ ਇੰਗਲਿਸ਼ ਵਿੱਚ ਕਿਤਾਬ ਲਿਖੀ ਆ ਆਪਰੇਸ਼ਨ ਬਲੂ ਸਟਾਰ, ਭਾਵ ਕਿ ਸਾਕਾ ਨੀਲਾ ਤਾਰਾ। ਕੁਲਦੀਪ ਬਰਾੜ ਨੇ ਕਿਤਾਬ ਲਿਖੀ ਆ, ਕਿਤਾਬ ਦੇ ਵਿੱਚ ਲਿਖਦਾ ਪਿਆ, ਕਹਿੰਦਾ ਕਿ ਅਸੀਂ ਸਾਰਿਆਂ ਸੰਗਤਾਂ ਨੂੰ ਜਿਹੜਾ ਅੰਦਰ ਕੈਦ ਕਰ ਦਿੱਤਾ। ਜਦੋਂ ਕੈਦ ਅੰਦਰ ਕਰ ਦਿੱਤਾ ਤੇ ਕਹਿੰਦਾ ਕਿ ਸਾਢੇ ਕੁ ਤਿੰਨ ਵਜੇ ਸੰਗਤਾਂ ਜਿਹੜੀਆਂ ਅੰਦਰ ਬਹੁਤ ਹੋ ਗਈਆਂ ਸੀ ਤੇ ਅਸੀਂ ਅਚਾਨਕ ਕਰਫਿਊ ਲਾ ਦਿੱਤਾ। ਕਹਿੰਦਾ ਅਚਾਨਕ ਕਰਫਿਊ ਲਾ ਦਿੱਤਾ, ਨਾ ਸੰਗਤਾਂ ਬਾਹਰ ਜਾ ਸਕਦੀਆਂ ਸਨ ਤੇ ਨਾ ਅੰਦਰ ਆ ਸਕਦੀਆਂ ਸਨ। ਤੇ ਅੱਜ ਚਾਰ ਜੂਨ, ਚਾਰ ਜੂਨ ਇਹਨਾਂ ਨੇ ਤਕਰੀਬਨ ਸਵੇਰੇ ਜਿਹੜਾ ਚਾਰ ਵੱਜ ਕੇ ਚਾਲੀ ਮਿੰਟ ਤੇ ਹਮਲਾ ਕੀਤਾ। ਤੇ ਕੁਲਦੀਪ ਬਰਾੜ ਆਪਣੀ ਕਿਤਾਬ ਦੇ ਵਿੱਚ ਲਿਖਦਾ ਪਿਆ, ਕਹਿੰਦਾ ਅਸੀਂ ਦਸ ਗੋਲੇ ਜਿਹੜੇ ਆ ਸ੍ਰੀ ਅਕਾਲ ਤਖਤ ਸਾਹਿਬ ਵੱਲ ਸੁੱਟੇ ਸਨ। ਪਹਿਲਾ ਗੋਲਾ ਜਿਹੜਾ ਵੱਜਾ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਇੱਕ ਕੰਧ ਆ, ਉੱਥੇ ਜਾ ਕੇ ਵੱਜਦਾ ਹੈ। ਦੂਸਰਾ ਗੋਲਾ ਜਿਹੜਾ ਗੁਰਮਤਿ ਦੇ ਨਾਲ ਵੱਜਦਾ ਤੇ ਉਤਲਾ ਗੁਰਮਤਿ ਜਿਹੜਾ ਸਾਰਾ ਉੱਡ ਜਾਂਦਾ। ਇਹਨਾਂ ਦਾ ਇਹ ਇਰਾਦਾ ਸੀ, ਕੁਲਦੀਪ ਬਰਾੜ ਲਿਖਦਾ ਪਿਆ, ਕਹਿੰਦਾ ਕਿ ਸਾਡਾ ਇਹ ਇਰਾਦਾ ਸੀ ਜਦੋਂ ਇਹ ਖੜਕਾ ਹੋਵੇਗਾ ਜਿੰਨੇ ਉੱਥੇ ਹੈਗੇ ਨੇ ਸਾਰੇ ਉਹ ਡਰ ਜਾਣਗੇ ਤੇ ਚਿੱਟੀ ਝੰਡੀ ਅੱਗੋਂ ਕਰ ਦੇਣਗੇ, ਵਾਈਟ ਝੰਡੀ ਕਰ ਦੇਣਗੇ ਕਿ ਸਾਨੂੰ ਸ਼ਾਂਤੀ ਚਾਹੀਦੀ ਹੈ, ਅਸੀਂ ਆਪਣੇ ਆਪ ਨੂੰ ਤੁਹਾਡੇ ਸਾਹਮਣੇ ਸਰੈਂਡਰ ਕਰਦੇ ਹਾਂ। ਪਹਿਲਾਂ ਕਹਿੰਦਾ ਕਿ ਮੈਂ ਇਹ ਸੋਚਦਾ ਹੀ ਪਿਆ ਸੀ, ਪਰ ਮੇਰੇ ਲਾਗੇ ਕਹਿੰਦਾ ਇੱਕ ਹੌਲਦਾਰ ਖਲੋਤਾ ਸੀ, ਕਹਿੰਦਾ ਉਹਨੇ ਮੈਨੂੰ ਕਿਹਾ, ਕਹਿੰਦਾ ਸਰ ਆਪ ਕਿਆ ਸੋਚ ਰਹੇ ਹੋ ਕਿ ਯਹੀ ਸੋਚ ਰਹੇ ਹੋ ਕਿ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਾ ਆਪਕੇ ਸਾਹਮਣੇ ਆ ਜਾਏਗਾ? ਕਹਿੰਦਾ ਨਹੀਂ, ਇਹਨਾਂ ਦਾ ਗੁਰੂ ਸਿਖਾਉਂਦਾ ਪਿਆ, ਜੋ ਤੋ ਪ੍ਰੇਮ ਖਿਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇੱਕ ਮਾਰਗ ਪੈ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਕਿ ਇਹਨਾਂ ਨੂੰ ਤੇ ਗੁਰਬਾਣੀ ਦੇ ਵਿੱਚ ਸਿਖਾਇਆ ਗਿਆ ਹੈ ਕਿ ਆਪਣਾ ਜਿਹੜਾ ਭੇਟ, ਜਿਹੜਾ ਸੀਸ ਜਿਹੜਾ ਭੇਟ ਕਰਨਾ ਕੌਮ ਦੇ ਵਾਸਤੇ, ਤੇ ਇਹ ਤੁਹਾਡੇ ਸਾਹਮਣੇ ਕਿੱਦਾਂ ਸਰੈਂਡਰ ਕਰ ਦੇਵੇਗਾ। ਤੇ ਉਸ ਉਸ ਸਮੇਂ ਦਾ ਮੁੱਖ ਅਗਵਾ ਹੈਗਾ ਭਾਈ ਗੁਰਮੁਖ ਸਿੰਘ। ਭਾਈ ਗੁਰਮੁਖ ਸਿੰਘ ਲਿਖਦਾ ਪਿਆ, ਉਹ ਕਹਿੰਦਾ ਪਿਆ, ਕਹਿੰਦਾ ਕਿ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਵਾਹਿਗੁਰੂ ਮੁਖਤਿਆਰ ਸਿੰਘ, ਮੁਖਤਿਆਰ ਸਿੰਘ ਕਹਿੰਦਾ ਪਿਆ, ਕਹਿੰਦਾ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਅਸੀਂ ਕੀਰਤਨ ਦੀ ਡਿਊਟੀ ਕਰਦੇ ਸਾਂ। ਕਹਿੰਦਾ ਕਿ ਕੀਰਤਨ ਦੀ ਡਿਊਟੀ ਕਰਦੇ ਪਏ ਸਾਂ ਤੇ ਨਾਲ ਦੇ ਸਾਥੀ ਸਨ ਭਾਈ ਠਾਕੁਰ ਸਿੰਘ ਤੇ ਭਾਈ ਗੁਰਸ਼ਰਨ ਸਿੰਘ। ਕਹਿੰਦਾ ਇਹ ਨਾਲ ਸਾਥੀ ਸਨ, ਅਸੀਂ ਤਿੰਨੇ ਜਾਣੇ ਰਲ ਕੇ ਕੀਰਤਨ ਕਰਦੇ ਪਏ ਸਾਂ।
ਤਕਰੀਬਨ ਸਵੇਰੇ ਜਿਹੜਾ ਕਹਿੰਦਾ ਸਾਢੇ ਚਾਰ ਵਜੇ ਪ੍ਰਕਾਸ਼ ਹੋਇਆ, ਮਹਾਰਾਜ ਦਾ ਪ੍ਰਕਾਸ਼ ਹੋਇਆ ਤੇ ਆਸਾ ਦੀ ਵਾਰ ਦਾ ਪਾਠ ਸ਼ੁਰੂ ਹੋਇਆ। ਜਦੋਂ ਅੱਠ ਆਸਾ ਦੀ ਵਾਰ ਦਾ ਕੀਰਤਨ ਸ਼ੁਰੂ ਹੋਇਆ, ਚਾਰ ਵੱਜ ਕੇ ਚਾਲੀ ਮਿੰਟ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਹੋਇਆ। ਕਹਿੰਦਾ ਇਹਨਾਂ ਨੇ ਪਹਿਲਾ ਬੰਬ ਸੁੱਟਿਆ। ਉਸ ਸਮੇਂ ਜਨਰਲ ਸ਼ਬੇਗ ਸਿੰਘ ਜਿਹੜਾ ਕਹਿੰਦਾ ਸਾਡੇ ਲਾਗੇ ਬੈਠੇ ਸਨ, ਕੀਰਤਨ ਸਰਵਣ ਕਰਦੇ ਪਏ ਸਨ ਤੇ ਹੋਰ ਯੋਧੇ ਸੂਰਮੇ ਬੈਠੇ ਹੋਏ ਸਨ। ਜਦੋਂ ਇਹਨਾਂ ਨੂੰ ਪਤਾ ਲੱਗਾ ਹਮਲਾ ਹੋ ਗਿਆ, ਕਹਿਣ ਲੱਗੇ ਕਿ ਇਹਨਾਂ ਸਾਰਿਆਂ ਨੇ ਆਪਣੇ ਆਪਣੇ ਮੋਰਚੇ ਜਾ ਕੇ ਸਾਂਭ ਲਏ। ਤੇ ਭਾਈ ਮੁਖਤਿਆਰ ਸਿੰਘ ਅੱਗੇ ਲਿਖ ਕਹਿੰਦੇ ਪਏ ਨੇ ਤੇ ਕਹਿੰਦੇ ਕਿ ਜਦੋਂ ਹਮਲਾ ਹੋਇਆ ਤੇ ਅਸੀਂ ਸਾਰੇ ਜਿਹੜੇ ਬਾਹਰ ਆ ਗਏ ਤੇ ਕੀਰਤਨ ਅਸੀਂ ਵਿੱਚੇ ਛੱਡ ਦਿੱਤਾ। ਤੇ ਭਾਈ ਠਾਕੁਰ ਸਿੰਘ ਤੇ ਭਾਈ ਗੁਰਸ਼ਰਨ ਸਿੰਘ ਇਹ ਜਿੱਥੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਬੇਸਮੈਂਟ ਦੇ ਵਿੱਚ ਸਨ, ਇਹ ਉੱਥੇ ਪਹੁੰਚ ਗਏ। ਕਿ ਕਹਿੰਦਾ ਕਿ ਮੈਂ ਬਾਹਰ ਆ ਗਿਆ। ਕਹਿੰਦਾ ਜਦੋਂ ਮੈਂ ਬਾਹਰ ਆ ਗਿਆ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਪੁੱਛਣ ਲੱਗੇ ਭਾਈ ਭਾਈ ਮੁਖਤਿਆਰ ਸਿੰਘ ਨੂੰ, ਵਾਹਿਗੁਰੂ ਭਾਈ ਠਾਕੁਰ ਸਿੰਘ ਨੂੰ। ਕਹਿੰਦੇ ਕਿ ਜਦੋਂ ਭਾਈ ਠਾਕੁਰ ਸਿੰਘ ਨੂੰ ਪੁੱਛਣ ਲੱਗੇ ਕਿ ਤੁਸੀਂ ਕੀਰਤਨ ਕਿਉਂ ਬੰਦ ਕਰ ਦਿੱਤਾ, ਤੇ ਭਾਈ ਠਾਕੁਰ ਸਿੰਘ ਕਹਿਣ ਲੱਗੇ ਕਿ ਮਹਾਂਪੁਰਸ਼ੋ, ਸਾਡਾ ਸਾਥੀ ਜਿਹੜਾ ਹੈੱਡ ਜਿਹੜਾ ਸਾਡਾ ਭਾਈ ਮੁਖਤਿਆਰ ਸਿੰਘ ਉਹ ਬਾਹਰ ਚਲਾ ਗਿਆ, ਉਹ ਬਾਹਰ ਉੱਥੇ ਫਸ ਗਿਆ ਤੇ ਤਾਂ ਕਰਕੇ ਜਿਹੜਾ ਅਸੀਂ ਕੀਰਤਨ ਜਿਹੜਾ ਬੰਦ ਕਰ ਦਿੱਤਾ, ਹਮਲਾ ਹੋ ਗਿਆ। ਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਨੇ ਹੁਕਮ ਕੀਤਾ ਕਿ ਭਾਈ ਮੁਖਤਿਆਰ ਸਿੰਘ ਨੂੰ ਬੁਲਾ ਕੇ ਲਿਆਂਦਾ ਜਾਵੇ। ਭਾਈ ਮੁਖਤਿਆਰ ਸਿੰਘ ਨੂੰ ਬੁਲਾ ਕੇ ਲਿਆਂਦਾ ਤੇ ਪੁੱਛਿਆ ਗਿਆ ਕਿ ਤੁਸੀਂ ਕੀਰਤਨ ਕਿਉਂ ਬੰਦ ਕੀਤਾ? ਇਹ ਮਰਿਆਦਾ ਦੇ ਵਿੱਚ ਨਹੀਂ ਲਿਖਿਆ ਗਿਆ ਕੀਰਤਨ ਭਾਵੇਂ ਹਮਲਾ, ਜਿੰਨਾ ਚਿਰ ਤੁਹਾਡੇ ਵਿੱਚ ਸਵਾਸ ਹੈਗੇ ਨੇ, ਤੁਹਾਡੇ ਵਿੱਚ ਜਾਨ ਹੈਗੀ ਆ, ਤੁਸੀਂ ਕੀਰਤਨ ਕਿਉਂ ਬੰਦ ਕੀਤਾ? ਤੇ ਭਾਈ ਮੁਖਤਿਆਰ ਸਿੰਘ ਜੀ ਕਹਿਣ ਲੱਗੇ ਕਿ ਮਹਾਂਪੁਰਸ਼ੋ, ਹਮਲਾ ਹੋ ਗਿਆ ਸੀ, ਬੰਬ ਚੱਲਣ ਲੱਗ ਪਏ ਸਨ, ਗੋਲੀਆਂ ਚੱਲਣ ਲੱਗ ਪਈਆਂ ਸਨ, ਤਾਂ ਕਰਕੇ ਅਸੀਂ ਕੀਰਤਨ ਜਿਹੜਾ ਬੰਦ ਕਰ ਦਿੱਤਾ। ਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕਹਿਣ ਲੱਗੇ ਕਿ ਯਾਦ ਕਰੋ ਉਹ ਇਤਿਹਾਸ ਜੋ ਕਲਗੀਧਰ ਦਸ਼ਮੇਸ਼ ਪਾਤਸ਼ਾਹ ਦੇ ਨਾਲ ਵਾਪਰਿਆ ਸੀ, ਕਿ ਜਦੋਂ ਉਹਨਾਂ ਕਲਗੀਧਰ ਦਸ਼ਮੇਸ਼ ਪਾਤਸ਼ਾਹ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ ਸੀ, ਸਰਸਾ ਦੇ ਕੋਲ ਆ ਕੇ ਪਹਾੜੀ ਰਾਜੇ ਉਹਨਾਂ ਦੇ ਮਗਰ ਨੇ, ਮੁਗਲ ਫੌਜ ਉਹਨਾਂ ਦੇ ਮਗਰ ਆ, ਫਿਰ ਵੀ ਉਹ ਆਸਾ ਦੀ ਵਾਰ ਦਾ ਜਿਹੜਾ ਪਾਠ ਲਗਾਤਾਰ ਚੱਲਦਾ ਪਿਆ, ਨਿਤਨੇਮ ਚੱਲਦਾ ਪਿਆ, ਤੁਸੀਂ ਕੀਰਤਨ ਕਿਉਂ ਬੰਦ ਕੀਤਾ? ਜਾਓ ਜਾ ਕੇ ਕੀਰਤਨ ਸ਼ੁਰੂ ਕਰੋ। ਫਿਰ ਭਾਈ ਮੁਖਤਿਆਰ ਸਿੰਘ ਯੂ ਐਸ ਏ ਵਾਲੇ ਵਾਲੇ ਕਹਿੰਦੇ ਪਏ ਨੇ, ਕਹਿੰਦੇ ਜਾ ਕੇ ਅਸੀਂ ਜਿਹੜਾ ਕੀਰਤਨ ਸ਼ੁਰੂ ਕਰ ਦਿੱਤਾ। ਕਹਿੰਦਾ ਉਧਰੋਂ ਕੁਲਦੀਪ ਬਰਾੜ ਇਹ ਸੋਚਦਾ ਪਿਆ ਸੀ ਕਿ ਕਹਿੰਦਾ ਕਿ ਅਸੀਂ ਹਮਲਾ ਕਰਾਂਗੇ ਤੇ ਇਹ ਸਾਰੇ ਜਿਹੜੇ ਡਰ ਜਾਣਗੇ।
ਕਹਿੰਦਾ ਡਰ ਜਾਣਗੇ। ਕਹਿੰਦਾ ਕਿ ਅਸੀਂ ਦਸ ਗੋਲੇ ਸੁੱਟੇ। ਪਹਿਲਾ ਗੋਲਾ ਜਿਹੜਾ ਜਾ ਕੇ ਨਾ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਇੱਕ ਕੰਧ ਆ, ਉੱਥੇ ਜਾ ਕੇ ਵੱਜਦਾ। ਦੂਸਰਾ ਗੋਲਾ ਜਿਹੜਾ ਤਖਤ ਸ੍ਰੀ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਜਿਹੜਾ ਗੁਰਮਟ ਬਣਿਆ ਆ, ਇਹ ਜਾ ਕੇ ਉੱਥੇ ਵੱਜਦਾ, ਉਹ ਸਾਰਾ ਉਤਲਾ ਪਾਸਾ ਜਿਹੜਾ ਸਾਰਾ ਉੱਡ ਜਾਂਦਾ। ਤੇ ਦਾਸ ਕੁਝ ਬਜ਼ੁਰਗਾਂ ਨੂੰ ਵੀ ਮਿਲਿਆ ਸੀ ਤੇ ਬਜ਼ੁਰਗ ਵੀ ਇੱਥੋਂ ਤੱਕ ਦੱਸਦੇ ਨੇ, ਕਹਿੰਦੇ ਕਿ ਸਾਰਾ ਸ੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਹੋ ਗਿਆ ਸੀ। ਤੇ ਜੋ ਕਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਵਾਪਰਿਆ ਸੀ, ਜੋ ਸਾਡੇ ਨਾਲ ਵਾਪਰਿਆ ਸੀ, ਕਹਿੰਦੇ ਅਸੀਂ ਕਦੇ ਭੁੱਲ ਨਹੀਂ ਸਕਦੇ। ਕਿਉਂਕਿ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦਾ ਸ਼ਹੀਦੀ ਦਾ ਦਿਨ ਸੀ ਤੇ ਇਹਨਾਂ ਨੇ ਪਹਿਲਾ ਜਿਹੜਾ ਅਟੈਕ ਜਿਹੜਾ ਦਰਬਾਰ ਸਾਹਿਬ ਤਰਨਤਾਰਨ ਦੇ ਉੱਤੇ ਕੀਤਾ ਸੀ। ਦੂਸਰਾ ਅਟੈਕ ਜਿਹੜਾ ਕਹਿੰਦੇ ਅਸੀਂ ਪਟਿਆਲੇ ਦੇ ਵਿੱਚ ਕੀਤਾ ਸੀ। ਤੀਸਰਾ ਅਟੈਕ ਜਿਹੜਾ ਇਹਨਾਂ ਨੇ ਇੱਕ ਹੋਰ ਥਾਂ ਲਿਖੀ ਆ, ਦਾਸ ਨੂੰ ਨਾਂ ਜਿਹੜਾ ਵਿਸਰ ਗਿਆ। ਇਹਨਾਂ ਨੇ ਉੱਥੋਂ ਤੱਕ ਕਿ ਬਵੰਜਾ ਗੁਰਧਾਮ ਲਿਖੇ ਨੇ ਇਤਿਹਾਸਕਾਰਾਂ ਨੇ ਕਿ ਉਸ ਸਮੇਂ ਬਵੰਜਾ ਹੋਰ ਗੁਰਧਾਮ ਸਨ ਜਿਨ੍ਹਾਂ ਦੇ ਉੱਤੇ ਇਹਨਾਂ ਨੇ ਅਟੈਕ ਕੀਤਾ ਸੀ। ਕਿਉਂਕਿ ਜਦੋਂ ਬਜ਼ੁਰਗਾਂ ਤੋਂ ਪੁੱਛੀਦਾ ਹੈ ਤੇ ਬਜ਼ੁਰਗ ਦੱਸਦੇ ਹੁੰਦੇ ਕਿ ਚੁਰਾਸੀ ਦਾ ਫਿਰ ਦੌਰ ਆਉਂਦਾ, ਜੂਨ ਚੁਰਾਸੀ ਚੜ੍ਹਦਾ, ਇਹ ਦੌਰ ਜਦੋਂ ਆਉਂਦਾ ਸਾਨੂੰ ਪੁਰਾਣਾ ਕਿੱਸਾ ਜਿਹੜਾ ਚੇਤੇ ਆ ਜਾਂਦਾ ਕਿ ਸਾਡੇ ਨਾਲ ਕੀ ਵਾਪਰਿਆ ਸੀ, ਕਿੱਦਾਂ ਸਾਡੇ ਨਾਲ ਡਾਂਗ ਚੱਲੀ ਸੀ, ਕਿੱਦਾਂ ਸਾਡੇ ਨੌਜਵਾਨ ਘਰਾਂ ਦੇ ਵਿੱਚੋਂ ਕੱਢ ਕੱਢ ਕੇ ਮਾਰੇ ਜਾਂਦੇ ਸਨ। ਇਹ ਦੌਰ ਜਿਹੜਾ ਲਗਾਤਾਰ ਉੱਨੀ ਸੌ ਬਾਨਵੇਂ ਤੱਕ ਚੱਲਦਾ। ਉੱਨੀ ਸੌ ਬਾਨਵੇਂ ਤੱਕ ਸਿੱਖਾਂ ਦੇ ਨੌਜਵਾਨਾਂ ਨੂੰ ਘਰਾਂ ਦੇ ਵਿੱਚੋਂ ਕੱਢ ਕੱਢ ਕੇ ਮਾਰਿਆ ਜਾਂਦਾ। ਜਦੋਂ ਇਸ ਕਿੱਸਾ ਯਾਦ ਆਉਂਦਾ ਹੈ ਤੇ ਕੁਝ ਬਜ਼ੁਰਗਾਂ ਨੂੰ ਮੈਂ ਇੱਥੋਂ ਤੱਕ ਮਿਲਿਆ ਤੇ ਉਹ ਕਹਿਣ ਲੱਗੇ, ਗਿਆਨੀ ਜੀ ਛੱਡੋ ਪਰਾਂ, ਕੀ ਰੱਖਿਆ ਇਸ ਇਤਿਹਾਸ ਦੇ ਵਿੱਚ, ਕੀ ਰੱਖਿਆ ਇਸ ਕਿੱਸੇ ਦੇ ਵਿੱਚ, ਇਹਨੂੰ ਭੁੱਲ ਜਾਓ। ਜਦੋਂ ਉਹਨੇ ਕਿਹਾ ਭੁੱਲ ਜਾਓ, ਦਾਸ ਆਪਣੇ ਘਰ ਦੇ ਵਿੱਚ ਵਾਪਸ ਆ ਰਿਹਾ ਸੀ। ਵਿਚਾਰ ਦੇ ਵਿੱਚ ਕੁਝ ਲਾਈਨਾਂ ਆਈਆਂ ਜਿਸ ਨੂੰ ਦਾਸ ਨੇ ਆਪਣੀ ਕਲਮ ਦੇ ਨਾਲ ਲਿਖਿਆ। ਫਿਰ ਫਿਰ ਲਿਖਿਆ, ਭੁੱਲਣ ਜੋਗ ਨਾ ਬਖਸ਼ਣ ਜੋਗੇ ਘੱਲੂਘਾਰਾ ਜੀ, ਝੱਲ ਨਾ ਹੋਵੇ ਗੁਰਪ੍ਰੀਤ ਤੇ ਦੁੱਖੜਾ ਭਾਰਾ ਜੀ, ਖੇਮ ਕਰਨੀਆਂ ਅੱਖਰ ਪਾਉਂਦਾ ਖੂਨ ਦੀ ਲਾਲੀ ਦੇ, ਜੂਨ ਚੁਰਾਸੀ ਭੁੱਲਦੀ ਨੀ ਵਾਂਗਰ ਸੰਤਾਲੀ ਦੇ। ਬਜ਼ੁਰਗ ਦੱਸਦੇ ਹੁੰਦੇ ਹਨ ਕਿ ਸੰਤਾਲੀ ਦੇ ਵਿੱਚ ਸਾਡੇ ਨਾਲ ਬਹੁਤ ਕਹਿਰ ਹੋਇਆ ਸੀ। ਦੋ ਪਾੜਾਂ ਦੇ ਵਿੱਚ ਵੰਡ ਦਿੱਤਾ ਗਿਆ ਸੀ ਭਾਰਤ ਨੂੰ। ਪਹਿਲਾ ਸੀ ਪੰਜਾਬ, ਦੂਸਰਾ ਪਾਕਿਸਤਾਨ। ਇਹਨਾਂ ਦੋ ਭਾਗਾਂ ਦੇ ਵਿੱਚ ਵੰਡ ਦਿੱਤਾ ਗਿਆ ਕਿਉਂਕਿ ਅੰਗਰੇਜ਼ ਜਿਹੜਾ ਅੰਗਰੇਜ਼ ਸਰਕਾਰ, ਅੰਗਰੇਜ਼ ਜ਼ਾਲਮ ਜਿਹੜੇ ਆ, ਜਾਂਦੇ ਜਾਂਦੇ ਸਾਡੇ ਪੰਜਾਬੀਆਂ ਦੇ ਵਿੱਚ ਫੁੱਟ ਪਾ ਗਏ ਸਨ, ਜਿਹੜੀ ਫੁੱਟ ਜਿਹੜੀ ਆ ਅੱਜ ਤੱਕ ਨਹੀਂ ਖਤਮ ਹੋ ਸਕੀ, ਅੱਜ ਤੱਕ ਨਹੀਂ ਖਤਮ ਹੋ ਸਕੀ। ਅੱਜ ਸਿੱਖ ਨੂੰ ਮਾਰ ਕਿੱਥੋਂ ਵੱਜਦੀ ਆ? ਜਦੋਂ ਪੱਗ ਵਾਲਾ ਪੱਗ ਵਾਲੇ ਨੂੰ ਮਾਰਦਾ।
ਕਿਸੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਨਾ ਤੀਰਾਂ ਤੋਂ ਨਾ ਤਲਵਾਰਾਂ ਤੋਂ, ਸਿੱਖ ਕੌਮ ਡਰੇ ਗੱਦਾਰਾਂ ਤੋਂ, ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣੇ ਯਾਰਾਂ ਤੋਂ। ਕਹਿੰਦਾ ਸਾਨੂੰ ਹੋਰ ਕਿਸੇ ਤੋਂ ਖਤਰਾ ਨਹੀਂਗਾ, ਸਿਰਫ ਡਰ ਕਿਹਦੇ ਤੋਂ ਲੱਗਦਾ ਪਿਆ? ਸਾਡੇ ਜਿਹੜੇ ਪੱਗ ਵੱਟ ਭਰਾ ਨੇ, ਸਾਡੇ ਪੱਗ ਵੱਟ ਜਿਹੜੇ ਯਾਰ ਨੇ, ਜਿਹੜੇ ਹਮੇਸ਼ਾ ਸਾਡੇ ਨਾਲ ਰਹਿੰਦੇ ਨੇ, ਸਾਨੂੰ ਇਹੀ ਢਾਲ ਲਾਉਂਦੇ ਪਏ ਨੇ, ਕਿਉਂਕਿ ਇਹਨੂੰ ਪਤਾ ਕਿ ਇਹਦੀ ਨਬਜ਼ ਕਿੱਥੋਂ ਮਰੋੜਨੀ ਆ ਤੇ ਕਿੱਦਾਂ ਉਹਨੂੰ ਮਾਰਨਾ। ਕਈ ਲੋਕ ਕਹਿ ਦਿੰਦੇ ਨੇ ਕਿ ਸਭ ਤੋਂ ਵੱਡਾ ਤੁਹਾਡਾ ਦੁਸ਼ਮਣ ਕੌਣ ਹੈ? ਕੋਈ ਕਹਿੰਦਾ ਫਲਾਨਾ ਤੇ ਕੋਈ ਕਹਿੰਦਾ ਢਿੰਗਣਾ। ਤੇ ਦਾਸ ਦੀ ਵਿਚਾਰ ਇਹ ਕਹਿੰਦੀ ਆ ਕਿ ਸਭ ਤੋਂ ਵੱਡਾ ਤੁਹਾਡਾ ਦੁਸ਼ਮਣ ਤੁਹਾਡਾ ਯਾਰ, ਜਿਹਨੂੰ ਤੁਸੀਂ ਆਪਣਾ ਭੇਤ ਦਿੰਦੇ ਜੇ, ਕਿਉਂਕਿ ਜਦੋਂ ਉਸ ਨੂੰ ਭੇਤ ਪਤਾ ਲੱਗ ਜਾਂਦਾ ਤੇ ਤੁਹਾਡੀ ਨਬਜ਼ ਜਿਹੜੀ ਆ ਉਹਦੇ ਹੱਥ ਦੇ ਵਿੱਚ ਆ ਜਾਂਦੀ ਹੈ, ਤੇ ਫਿਰ ਉਹ ਮਰੋੜਦਾ ਕਿ ਇਹਨੂੰ ਕਿੱਦਾਂ ਮਾਰਨਾ। ਆਪਾਂ ਯਤਨ ਕਰਿਆ ਕਰੋ, ਘਰ ਦੇ ਵਿੱਚ ਬੈਠੇ ਬਜ਼ੁਰਗਾਂ ਦਾ ਸਤਿਕਾਰ ਜਿੱਥੇ ਕਰਨਾ, ਉੱਥੇ ਮੈਂ ਖਾਸ ਕਰਕੇ ਮਾਂ ਪਿਓ ਨੂੰ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋ, ਗੁਰ ਇਤਿਹਾਸ ਦੇ ਨਾਲ ਜੋੜੋ। ਗੁਰਮਤਿ ਸਿਖਲਾਈ ਕੈਂਪ ਚੱਲਦਾ ਪਿਆ ਤੇ ਬੜੀ ਸ਼ਰਮ ਵਾਲੀ ਗੱਲ, ਸਾਡੇ ਬੱਚਿਆਂ ਨੂੰ ਦਸ ਗੁਰੂ ਸਾਹਿਬਾਨ ਦੇ ਨਾਮ ਨਹੀਂ ਆਉਂਦੇ ਨੇ, ਨਾ ਪੰਜ ਪਿਆਰਿਆਂ ਦੇ, ਨਾ ਚਾਰ ਸਾਹਿਬਜ਼ਾਦਿਆਂ ਦੇ। ਤੇ ਜਦੋਂ ਇਹ ਮੈਂ ਚੀਜ਼ ਸਾਰੀ ਦੇਖਦਾ ਪਿਆ ਤੇ ਭਲਿਆਂ ਸਮਿਆਂ ਦੇ ਵਿੱਚ ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਜਿਹੜੀਆਂ ਨਾਲੇ ਆਪਣੀ ਛਾਤੀ ਦੇ ਨਾਲ ਲਾ ਕੇ ਬੱਚੇ ਨੂੰ ਦੁੱਧ ਪਿਲਾਉਂਦੀਆਂ ਸਨ ਤੇ ਨਾਲੇ ਬੱਚੇ ਨੂੰ ਮੂਲ ਮੰਤਰ ਦਾ ਪਾਠ ਸੁਣਾਉਂਦੀਆਂ ਸਨ, ਕੋਈ ਇਤਿਹਾਸ ਸੁਣਾਉਂਦੀਆਂ ਸਨ, ਕੋਈ ਕਹਾਣੀ ਸੁਣਾਉਂਦੀਆਂ ਸਨ, ਕਿਉਂਕਿ ਅਸੀਂ ਆਪ ਖੁਦ ਆਪਣੇ ਬਜ਼ੁਰਗਾਂ ਤੋਂ ਸੁਣਦੇ ਰਹੇ ਕਹਾਣੀਆਂ। ਜਦੋਂ ਪ੍ਰਸ਼ਾਦਾ ਪਾਣੀ ਛਕਣਾ ਤੇ ਬਜ਼ੁਰਗਾਂ ਨੂੰ ਕਹਿਣਾ ਕਿ ਬਾਪੂ ਜੀ ਅੱਜ ਫਲਾਣੇ ਰਾਜੇ ਦੀ ਕਹਾਣੀ ਸੁਣਾਓ, ਕੱਲ੍ਹ ਤੁਸੀਂ ਆਹ ਸੁਣਾਈ ਤੇ ਅੱਜ ਆਹ ਸੁਣਾਓ, ਅਸੀਂ ਕਹਾਣੀਆਂ ਸੁਣਦੇ ਸੁਣਦੇ ਜਿਹੜੇ ਸੌਂ ਜਾਂਦੇ ਸੀ। ਤੇ ਫੋਨ ਵਾਲੀ ਬਿਮਾਰੀ ਜਿਹੜੀ ਉਦੋਂ ਹੈ ਨਹੀਂ ਸੀ, ਹੁਣ ਇਹੋ ਜਿਹੀ ਭੈੜੀ ਬਿਮਾਰੀ ਲੱਗੀ ਆ, ਕਈ ਵਾਰ ਪੁਰਾਣੀਆਂ ਗੱਲਾਂ ਵੀ ਜਿਹੜੀਆਂ ਵਿਸਰ ਜਾਂਦੀਆਂ ਜਿਹੜੇ ਬਜ਼ੁਰਗ ਦੱਸਦੇ ਹੁੰਦੇ ਸਨ, ਕਿਉਂਕਿ ਜੋ ਬਜ਼ੁਰਗਾਂ ਨੇ ਆਪਣੇ ਅੱਖੀਂ ਦੇਖਿਆ, ਇੱਕ ਅੱਖੀਂ ਦੇਖਣ ਦੇ ਵਿੱਚ ਇੱਕ ਸੁਣਨ ਦੇ ਵਿੱਚ ਬੜਾ ਫਰਕ ਹੈ। ਬਜ਼ੁਰਗਾਂ ਨੇ ਆਪਣੇ ਅੱਖੀਂ ਦੇਖਿਆ, ਆਪਣੇ ਪਿੰਡੇ ਤੇ ਹੰਢਾਇਆ ਹੈ, ਕਿਉਂਕਿ ਜਿਹੜਾ ਪਿੰਡੇ ਤੇ ਹੰਢਾਉਂਦਾ ਉਹਨੂੰ ਪਤਾ ਹੁੰਦਾ ਕਿ ਸੋਟੀ ਦੀ ਮਾਰ ਕਿੱਦਾਂ ਦੀ ਹੈ। ਤੇ ਵੇਖਣ ਵਾਲੇ ਨੂੰ ਤਾਂ ਕਹਿ ਹੀ ਦੇਣਾ ਕਿ ਇਹਨੂੰ ਸੋਟੀ ਵੱਜ ਗਈ, ਇਹਨੂੰ ਡਾਂਗ ਵੱਜ ਗਈ, ਪਰ ਜਿਹਦੇ ਪਿੰਡੇ ਤੇ ਵੱਜਦੀ ਆ ਪਤਾ ਉਹਨੂੰ ਲੱਗਦਾ। ਹੁਣ ਕੁਝ ਲੋਕ ਤੇ ਇੱਥੋਂ ਤੱਕ ਕਹਿ ਦਿੰਦੇ ਨੇ ਕਿ ਗਿਆਨੀ ਜੀ ਤੁਹਾਡਾ ਮੂੰਹ ਜਿਹੜਾ ਕੁਹਾੜੇ ਦਾ ਨਾਲ ਪਾਟਾ, ਜਿਹੜਾ ਤੁਸੀਂ ਟਲਦੇ ਨਹੀਂ ਜੇ, ਸੱਚ ਜਿਹੜਾ ਸਾਹਮਣੇ ਬਿਆਨ ਕਰ ਦਿੰਦੇ ਜੇ। ਅਸੀਂ ਤੇ ਕਲਗੀਧਰ ਦਸ਼ਮੇਸ਼ ਪਾਤਸ਼ਾਹ ਦੇ ਪੁੱਤਰ ਹਾਂ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਕੁੱਤੇ ਹਾਂ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ ਆ ਤੇ ਥੋੜਾ ਜਿਹੜਾ ਮੋਟਾ ਜਿਹਾ ਭੌਂਕ ਲਈਦਾ।
ਕਿਉਂਕਿ ਜਦੋਂ ਉਹ ਚੁਰਾਸੀ ਦਾ ਇਤਿਹਾਸ ਪੜ੍ਹੀਦਾ, ਸਿੱਖ ਕੌਮ ਦਾ ਇਤਿਹਾਸ ਪੜ੍ਹੀਦਾ, ਫਿਰ ਪਤਾ ਲੱਗਦਾ ਕਿ ਸਾਡਾ ਇਤਿਹਾਸ ਦੇ ਨਾਲ ਅਸਲ ਵਿੱਚ ਸਾਡੇ ਨਾਲ ਵਾਪਰਿਆ ਕੀ। ਅਸੀਂ ਵੀ ਸਿੱਖ ਕੌਮ ਦੇ ਆਗੂ ਹਾਂ, ਉਹਨਾਂ ਕੌਮ ਦੇ ਯੋਧਿਆਂ ਨਾਲ ਜੁੜੀਏ ਜਿਹੜੇ ਸਾਡੀ ਕੌਮ ਦੇ ਯੋਧੇ ਜਿਹੜੇ ਆ ਕੁਝ ਕੌਮ ਦੇ ਵਾਸਤੇ ਕੁਝ ਕਰਦੇ ਪਏ। ਅਰਦਾਸ ਕਰਿਆ ਕਰਿਓ ਕਿ ਬੰਦੀ ਸਿੰਘਾਂ ਨੂੰ ਜਲਦੀ ਤੋਂ ਜਲਦੀ ਰਿਹਾ ਹੋ ਜਾਣ, ਤਾਂ ਆ ਕੇ ਜਿਹੜਾ ਸਾਡੀ ਕੌਮ ਦੀ ਵਾਗਡੋਰ ਸਾਂਭ ਸਕਣ। ਭਾਈ ਅੰਮ੍ਰਿਤਪਾਲ, ਉਹਨਾਂ ਦੀ ਅਰਦਾਸ ਬੇਨਤੀ ਕਰਿਆ ਕਰੋ ਕਿ ਉਹ ਵੀ ਜਲਦੀ ਤੋਂ ਜਲਦੀ ਰਿਹਾ ਹੋਣ, ਆ ਕੇ ਆਪਣੀ ਕੌਮ ਦੀ ਵਾਗਡੋਰ ਸਾਂਭਣ। ਕਿਉਂਕਿ ਜਿੰਨਾ ਚਿਰ ਤੱਕ ਸਾਡੀ ਕੌਮ ਦਾ ਜਰਨੈਲ ਨਾ ਸਾਡੇ ਕੋਲ ਹੋਇਆ, ਓਨਾ ਚਿਰ ਤੱਕ ਸਾਡੀ ਕੌਮ ਜਿਹੜੀ ਆ ਸਿੱਧੇ ਰਾਹ ਦੇ ਉੱਤੇ ਨਹੀਂ ਤੁਰ ਸਕਦੀ। ਤੇ ਇਦਾਂ ਹੀ ਕੁਲਦੀਪ ਬਰਾੜ ਸੋਚਦਾ ਪਿਆ ਸੀ। ਕੁਲਦੀਪ ਬਰਾੜ ਸੋਚਦਾ ਪਿਆ ਸੀ ਕਿ ਜੇ ਅਟੈਕ ਕਰਨਾ, ਜਿੱਥੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਬੈਠੇ ਹੋਏ ਨੇ, ਅਟੈਕ ਆਪਾਂ ਉੱਥੇ ਕਰੀਏ, ਕਿਉਂਕਿ ਜਦੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸ਼ਹੀਦ ਹੋ ਜਾਣਗੇ ਤੇ ਸਾਰੇ ਜਿਹੜੇ ਆ ਪਾਗਲ ਹੋ ਜਾਣਗੇ, ਸਾਰੇ ਡਰ ਕੇ ਭੱਜ ਜਾਣਗੇ ਤੇ ਜਾਂ ਇਹ ਮੋਰਚਾ ਜਿਹੜਾ ਚੁੱਕ ਦੇਣਗੇ। ਇਹਨਾਂ ਦਾ ਇਹ ਮਨਸੂਬਾ ਸੀ ਕਿ ਅਸੀਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਮਾਰ ਦੇਵਾਂਗੇ। ਇਹਨਾਂ ਨੇ ਬੜਾ ਯਤਨ ਕੀਤਾ, ਹੈਲੀਕਾਪਟਰ ਦੇ ਰਾਹੀਂ ਮੋਰਚੇ ਵਹਿੰਦੇ ਰਹੇ, ਪਰ ਇਹਨਾਂ ਨੂੰ ਕੋਈ ਜਵਾਬ ਨਾ ਮਿਲਿਆ। ਕਿਉਂਕਿ ਜਨਰਲ ਸ਼ਬੇਗ ਸਿੰਘ ਨੇ ਇੱਥੋਂ ਤੱਕ ਐਲਾਨ ਕੀਤਾ ਸੀ, ਜਿੰਨਾ ਚਿਰ ਤੱਕ ਇਹ ਕਮਾਂਡੋ ਜਾਂ ਆਰਮੀ ਬੀਐਸਐਫ ਵਾਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਕੋਲ ਨਹੀਂ ਨਾ ਆਉਂਦੇ, ਓਨਾ ਚਿਰ ਤੱਕ ਕਿਸੇ ਨੇ ਗੋਲੀ ਦਾ ਜਵਾਬ ਨਹੀਂ ਦੇਣਾ। ਪਰ ਬਾਹਰਲੇ ਪਾਸੇ ਅਪਡੇਸ਼ਨ ਦਾ ਜਿਹੜਾ ਮੋਰਚਾ ਲੱਗਾ ਸੀ, ਅਪਡੇਸ਼ਨ ਵਾਲੇ ਜਿਹੜੇ ਆ ਉਹ ਜਵਾਬ ਦੇ ਰਹੇ ਸੀ ਗੋਲੀ ਦਾ, ਤੇ ਬਾਕੀ ਜਿਹੜੇ ਜਨਰਲ ਸ਼ਬੇਗ ਸਿੰਘ ਦੀ ਵਾਂਗ ਡੋਰ ਦੇ ਵਿੱਚ ਸਨ, ਉਹਨਾਂ ਨੇ ਗੋਲੀ ਦਾ ਜਵਾਬ ਨਾ ਦਿੱਤਾ। ਤਕਰੀਬਨ ਜਿਹੜੀ ਆ ਅੱਠ ਘੰਟੇ ਦੀ ਲਗਾਤਾਰ ਗੋਲੀਬਾਰੀ ਚੱਲਦੀ ਰਹੀ, ਬੰਬ ਸੁੱਟਦੇ ਰਹੇ। ਇਤਿਹਾਸ ਗਵਾਹੀ ਭਰਦਾ ਹੈ ਤੇ ਬਜ਼ੁਰਗ ਦੱਸਦੇ ਨੇ ਕਿ ਇਹਨਾਂ ਨੇ ਦਸ ਗੋਲੇ ਜਿਹੜੇ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸੁੱਟੇ ਸਨ, ਜਿਸ ਦੇ ਕਾਰਨ ਜਿਹੜਾ ਅੱਧਾ ਸ੍ਰੀ ਅਕਾਲ ਸਾਹਿਬ ਢਹਿ ਢੇਰੀ ਹੋ ਗਿਆ ਸੀ। ਜਦੋਂ ਜੂਨ ਚੁਰਾਸੀ ਆਉਂਦੀ ਆ, ਸਾਨੂੰ ਫਿਰ ਉਹ ਕਿੱਸਾ ਚੇਤੇ ਆ ਜਾਂਦਾ। ਅਸੀਂ ਯਤਨ ਕਰਿਆ ਕਰੀਏ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੀਏ, ਗੁਰ ਇਤਿਹਾਸ ਦੇ ਨਾਲ ਜੋੜੀਏ, ਕਿਉਂਕਿ ਜਦੋਂ ਸਾਡਾ ਬੱਚਾ ਗੁਰਬਾਣੀ ਦੇ ਨਾਲ ਜੁੜੇਗਾ, ਗੁਰ ਇਤਿਹਾਸ ਦੇ ਨਾਲ ਜੁੜੇਗਾ, ਤੇ ਸਾਡੇ ਬੱਚੇ ਨੂੰ ਪਤਾ ਲੱਗ ਜਾਵੇਗਾ ਸਾਡੇ ਨਾਲ ਕੀ ਵਾਪਰਿਆ ਸੀ, ਸਾਡਾ ਗੁਰ ਇਤਿਹਾਸ ਕੀ ਹੈ। ਅੱਜ ਤੇ ਅਸੀਂ ਇੱਥੋਂ ਤੱਕ ਕਮਲੇ ਹੋ ਗਏ ਹਾਂ, ਅੱਜ ਅਸੀਂ ਫੋਟੋਆਂ ਨੂੰ ਮੱਥੇ ਟੇਕੀ ਜਾ ਰਹੇ ਹਾਂ, ਮੂਰਤੀ ਪੂਜਾ ਨੂੰ ਮੱਥੇ ਟੇਕੀ ਜਾ ਰਹੇ ਹਾਂ। ਮੂਰਤੀ ਪੂਜਾ ਜਿੰਨੀ ਅਸੀਂ ਜੀ ਕਰਦੇ ਪਏ ਹਾਂ, ਮੈਨੂੰ ਨਹੀਂ ਲੱਗਦਾ ਕੋਈ ਹੋਰ ਵੀ ਕੰਮ ਕਰਦੀ ਹੋਵੇਗੀ। ਨਿਤਨੇਮ ਬਹੁਤ ਸੀ ਸੰਗਤਾਂ ਦਾ, ਇੱਕ ਸੌ ਅੱਠ ਅੱਠ ਪਾਠ ਜਿਹੜੇ ਆ ਜਪਜੀ ਸਾਹਿਬ ਦੇ ਰੋਜ਼ਾਨਾ ਕਰਦੇ ਹੁੰਦੇ ਸਨ।
ਇੰਨਾ ਸਾਫ਼ ਸੁਥਰਾ ਚਰਿੱਤਰ ਸੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ। ਕੁਝ ਲੋਕ ਤੇ ਇੱਥੋਂ ਤੱਕ ਕਹਿ ਦਿੰਦੇ ਨੇ, ਕਹਿੰਦੇ ਕਿ ਜੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸ੍ਰੀ ਅਕਾਲ ਤਖਤ ਸਾਹਿਬ ਤੇ ਨਾ ਹੁੰਦੇ ਤੇ ਇਹ ਹਮਲਾ ਨਹੀਂ ਹੋਣਾ ਸੀ, ਇਹ ਹਮਲਾ ਨਹੀਂ ਹੋਣਾ ਸੀ। ਮੈਂ ਉਹਨਾਂ ਦੀ ਗੱਲ ਦੇ ਨਾਲ ਵੀ ਸਹਿਮਤ ਹਾਂ। ਚਲੋ, ਜੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਨਾ ਹੁੰਦੇ ਤੇ ਹਮਲਾ ਨਾ ਹੁੰਦਾ। ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸਨ, ਪਰ ਜਿਹੜੇ ਬਵੰਜਾ ਗੁਰਧਾਮਾਂ ਦੇ ਉੱਤੇ ਹਮਲਾ ਹੋਇਆ ਉੱਥੇ ਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਹੈਗੇ ਸੀ। ਜਦੋਂ ਸਾਡੇ ਨਾਲ ਘੱਲੂਘਾਰਾ, ਛੋਟਾ ਘੱਲੂਘਾਰਾ ਆਇਆ, ਤੀਹ ਹਜ਼ਾਰ ਤੋਂ ਵੱਧ ਸਿੰਘ ਜਿਹੜੇ ਸ਼ਹੀਦ ਹੋਏ ਨੇ, ਉਦੋਂ ਕਿਹੜਾ ਘੱਲੂਘਾਰਾ ਹੋਇਆ ਸੀ? ਉਦੋਂ ਕਿਹੜਾ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਹੈਗੇ ਸਨ? ਜਦੋਂ ਸਾਡੇ ਨਾਲ ਵੱਡਾ ਘੱਲੂਘਾਰਾ ਸੰਨ ਸਤਾਰਾਂ ਸੌ ਬਾਹਠ ਦੇ ਵਿੱਚ, ਉਦੋਂ ਕਿਹੜਾ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਹੈਗੇ ਸਨ? ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕਰਕੇ ਢਾਈ ਸੌ ਗੱਡਾ ਸਿਰਾਂ ਦਾ ਲੱਦ ਕੇ ਜਾ ਰਹੇ ਸਨ, ਉਦੋਂ ਕਿਹੜਾ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸਨ? ਅਸੀਂ ਬਸ ਨਿੰਦਿਆ ਕਰਨ ਵਾਲੇ ਹਾਂ, ਇਤਿਹਾਸ ਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ, ਬਸ ਨਿੰਦਿਆ ਕਰਨ ਵਾਸਤੇ ਆ, ਚੁਗਲੀ ਕਰਨ ਵਾਸਤੇ ਸਾਡੇ ਕੋਲ ਸਿਰਫ ਇਹੋ ਕੰਮ ਰਹਿ ਗਿਆ ਸਾਡੀ ਕੌਮ ਦੇ ਕੋਲ। ਮਾਫ ਕਰਨਾ, ਲਾਈਵ ਚੱਲਦਾ ਪਿਆ। ਸਾਡੀ ਕੌਮ ਕੋਲ ਅੱਜ ਇਹੋ ਕੰਮ ਰਹਿ ਗਿਆ, ਕਿਸੇ ਨੂੰ ਨਿੰਦਣਾ ਕਿੱਦਾਂ, ਇਤਿਹਾਸ ਦੇ ਵਿੱਚ ਮਿਲਾਵਟ ਕਿੱਦਾਂ ਕਰਨੀ ਆ, ਸਾਡੇ ਕੋਲ ਸਿਰਫ ਇਹੋ ਕੰਮ ਰਹਿ ਗਿਆ। ਇਹ ਕੰਮ ਆਰ ਐਸ ਐਸ ਕਰਦੀ ਪਈ ਸੀ, ਅੱਜ ਆਰ ਐਸ ਐਸ ਵਾਲੇ ਸਾਡੇ ਵਿੱਚ ਰਲੇ ਪਏ ਨੇ। ਨਾ ਪਤਾ ਲੱਗਦਾ ਕਿ ਇਹ ਆਰ ਐਸ ਐਸ ਵਾਲੇ ਤੇ ਕਿਹੜੇ ਨੇ। ਜਿਵੇਂ ਕੁਲਦੀਪ ਬਰਾੜ ਆਪਣੀ ਕਿਤਾਬ ਦੇ ਵਿੱਚ ਲਿਖਦਾ ਪਿਆ, ਆਪਰੇਸ਼ਨ ਬਲੂ ਸਟਾਰ, ਇਹ ਇੰਗਲਿਸ਼ ਦੇ ਵਿੱਚ ਕਿਤਾਬ ਹੈ, ਤੁਸੀਂ ਪੜ੍ਹ ਸਕਦੇ ਜੇ। ਕਿ ਉਹ ਕਿਤਾਬ ਦੇ ਵਿੱਚ ਲਿਖਦਾ ਪਿਆ, ਕਹਿਣ ਲੱਗਾ ਕਿ ਉਸ ਸਮੇਂ ਦੇ ਅਹੁਦੇਦਾਰ, ਅਕਾਲੀ ਦਲ ਦੇ ਅਹੁਦੇਦਾਰ, ਇੱਕ ਲੌਂਗੋਵਾਲ ਹੋ ਗਿਆ, ਇੱਕ ਟੌਹੜਾ ਹੋ ਗਿਆ, ਜਿਨ੍ਹਾਂ ਨੇ ਕਦੇ ਕਸਮਾਂ ਖਾਧੀਆਂ ਸੀ ਕਿ ਸੰਤ ਜਰਨੈਲ ਸਿੰਘ ਨੂੰ ਇਹ ਵਾਅਦਾ ਕੀਤਾ ਸੀ ਕਿ ਜੇ ਕਿਤੇ ਫੌਜ ਚੜ੍ਹ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਆਵੇਗੀ, ਅਸੀਂ ਤੁਹਾਡਾ ਸਾਥ ਦੇਵਾਂਗੇ। ਤੇ ਕੁਲਦੀਪ ਬਰਾੜ ਕਹਿੰਦਾ ਕਿ ਸਭ ਤੋਂ ਸਭ ਤੋਂ ਡਰਪੋਕ ਬੰਦੇ ਸਨ ਅਕਾਲੀ ਦਲ ਵਾਲੇ ਅਹੁਦੇਦਾਰ, ਜਿਹੜੇ ਡਰ ਕੇ ਭੱਜ ਗਏ ਸਨ। ਬਾਦਲ ਵਰਗੇ ਹੋ ਗਏ ਨੇ, ਲੌਂਗੋਵਾਲ ਵਰਗੇ ਹੋ ਗਏ ਨੇ, ਟੌਹੜੇ ਵਰਗੇ ਹੋ ਗਏ ਨੇ, ਇਹ ਸਾਰੇ ਡਰ ਕੇ ਭੱਜ ਗਏ ਸਨ। ਤੇ ਆਪਣੇ ਆਪ ਨੂੰ ਜਿਹੜੇ ਅਹੁਦੇਦਾਰ ਦੱਸਦੇ ਨੇ, ਜਿਨ੍ਹਾਂ ਦਾ ਸਭ ਤੋਂ ਵੱਡਾ ਜਿਹੜਾ ਸਾਥ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕਰਾਉਣ ਦਾ, ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਾਉਣ ਦਾ, ਇਹ ਸਾਰੇ ਜਿਹੜੇ ਇੱਕੋ ਚੱਟੀ ਦੇ ਵੱਟੇ ਨੇ। ਕਿਉਂਕਿ ਕੁਝ ਇਤਿਹਾਸਕਾਰ ਲਿਖਦੇ ਪਏ ਨੇ, ਕਹਿੰਦੇ ਕਿ ਚੋਰ ਜਿਹੜੀ ਕੁੱਤੀ ਜਿਹੜੀ ਹੈ ਚੋਰਾਂ ਦੇ ਨਾਲ ਰਲੀ ਹੋਈ ਸੀ। ਮਾਫ ਕਰਨਾ, ਮੈਂ ਸ਼ਬਦ ਵਰਤ ਗਿਆ। ਕਹਿੰਦੇ ਕੁੱਤੀ ਜਿਹੜੀ ਚੋਰਾਂ ਦੇ ਨਾਲ ਰਲੀ ਸੀ, ਇਹ ਇਤਿਹਾਸ ਦੇ ਵਿੱਚ ਲਿਖਿਆ ਹੋਇਆ, ਕੁਲਦੀਪ ਬਰਾੜ ਨੇ ਲਿਖਿਆ ਹੋਇਆ।
ਕਿ ਜਿਹੜੇ ਸਾਰੇ ਰਲੇ ਸਨ, ਇਹ ਆਪਸ ਵਿੱਚ ਹੀ ਇਹਨਾਂ ਦੀ ਗੱਠਜੋੜ ਸੀ। ਤੇ ਕਿਸ਼ਨ ਲਾਲ ਕਿਸ਼ਨ ਅਡਵਾਨੀ ਨੇ ਕਿਤਾਬ ਲਿਖੀ ਆ ਇੰਗਲਿਸ਼ ਦੇ ਵਿੱਚ, ਮਾਈ ਕੰਟਰੀ ਮਾਈ ਲਾਈਫ। ਉਹ ਆਪਣੀ ਕਿਤਾਬ ਦੇ ਵਿੱਚ ਲਿਖਦਾ ਪਿਆ, ਕਹਿੰਦਾ ਕਿ ਇੰਦਰਾ ਗਾਂਧੀ ਜਿਹੜੀ ਆ ਹਮਲਾ ਨਹੀਂ ਕਰਨਾ ਚਾਹੁੰਦੀ ਸੀ। ਕਹਿੰਦਾ ਅਸੀਂ ਮਜਬੂਰ ਕੀਤਾ ਕਿ ਤੈਨੂੰ ਹਮਲਾ ਕਰਨਾ ਪੈਣਾ, ਜੇ ਤੂੰ ਆਪਣੀ ਕੁਰਸੀ ਬਚਾਉਣੀ ਆ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦਾ ਕੰਡਾ ਤੈਨੂੰ ਕੱਢਣਾ ਪੈਣਾ, ਜੇ ਤੂੰ ਕੰਡਾ ਕੱਢੇਂਗੀ ਤਾਂ ਤੂੰ ਆਪਣੀ ਕੌਮ ਦੇ ਉੱਤੇ ਰਾਜ ਕਰ ਸਕਦੀ, ਨਹੀਂ ਤਾਂ ਰਾਜ ਨਹੀਂ ਕਰ ਸਕਦੀ। ਜਦੋਂ ਇਹ ਸੁਣਿਆ, ਰਾਤ ਨੇ ਕੈਪਟਨ ਅਮਰਿੰਦਰ ਸਿੰਘ ਦੀ ਬੈਠਕ ਮੰਗਾਈ, ਰਾਤ ਨੇ ਗੁਪਤ ਮੀਟਿੰਗ ਕੀਤੀ। ਤਕਰੀਬਨ ਇਤਿਹਾਸਕਾਰਾਂ ਨੇ ਲਿਖਿਆ ਕਿ ਸਾਢੇ ਅੱਠ ਵਜੇ ਦਾ ਟਾਈਮ ਸੀ, ਰਾਤ ਗੁਪਤ ਮੀਟਿੰਗ ਕੀਤੀ ਤੇ ਇਹਨਾਂ ਨੇ ਕਿਹਾ ਕਿ ਭਾਵੇਂ ਜੋ ਮਰਜ਼ੀ ਹੋਵੇ, ਸਾਰਾ ਪੰਜਾਬ ਨਸ਼ਟ ਹੋ ਜਾਵੇ, ਪਰ ਇਹ ਭਿੰਡਰਾਂ ਵਾਲਾ ਜਿਉਂਦਾ ਨਹੀਂ ਰਹਿਣਾ ਚਾਹੀਦਾ। ਇਹਨੇ ਇੱਥੋਂ ਤੱਕ ਐਲਾਨ ਕਰ ਦਿੱਤਾ ਸੀ, ਜੇ ਅਕਾਲ ਤਖਤ ਸਾਹਿਬ ਢਾਉਣਾ ਪਵੇ ਤੇ ਢਾਹ ਦਿਓ, ਪਰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਾ ਨਹੀਂ ਰਹਿਣਾ ਚਾਹੀਦਾ। ਇਹਨੇ ਇੱਥੋਂ ਤੱਕ ਐਲਾਨ ਕਰ ਦਿੱਤਾ ਸੀ। ਦੁਨੀਆ ਵਿੱਚ ਸ਼ਹੀਦਾਂ ਦਾ ਨਾਂ ਉੱਚਾ, ਕੌਮਾਂ ਬਣਦੀਆਂ ਨਾਲ ਕੁਰਬਾਨੀਆਂ ਤੇ। ਕੁਰਬਾਨੀ ਦੇਣੀ ਪੈਂਦੀ ਆ, ਫੇਰ ਕੌਮ ਜਿਹੜੀ ਬਣਦੀ ਆ। ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। ਗਗਨ ਦਮਾਮਾ ਬਾਜਿਓ ਭਰਿਓ ਨਿਸ਼ਾਨੇ ਘਾਓ, ਖੇਤ ਜਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਕਿ ਯੋਧੇ ਸੂਰਮੇ ਸਨ। ਫਿਰ ਲਗਾਤਾਰ ਜਿਹੜੀ ਆ ਰਾਤ ਜਿਹੜੀ ਆ ਬਾਰਾਂ ਇੱਕ ਵਜੇ ਤੱਕ ਜਿਹੜੀ ਲਗਾਤਾਰ ਗੋਲੀਬਾਰੀ ਚੱਲਦੀ ਰਹਿੰਦੀ ਆ। ਅਗਲਾ ਇਤਿਹਾਸ ਆਪ ਜੀ ਦੇ ਸਾਹਮਣੇ ਕੱਲ੍ਹ ਨੂੰ ਭੇਟ ਕੀਤਾ ਜਾਵੇਗਾ। ਸੋ ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਾਂ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਬਖਸ਼ ਲੈਣਾ ਜੀ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ, ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ। ਹੋਈਆਂ ਵਿਚਾਰ ਭੁੱਲਾਂ ਚੁੱਕਾਂ ਖਿਮਾ ਕਰਨੀ, ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।